ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਸੀ ਡੇਰਾ ਬਾਬਾ ਸੰਧਿਆ ਦਾਸ ਦੇ ਤੇ ਇੱਥੇ ਨਾ ਮੈਡੀਕਲ ਕੈਂਪ ਲੱਗਿਆ ਹੋਇਆ। ਕੈਂਪ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਸਾਰੀਆਂ ਸਹੂਲਤਾਂ ਦੇ, ਵੀਡੀਓ ਦੇ ਵਿੱਚ ਬਣੇ ਰਹੋ ਜੀ। ਹਾਂਜੀ, ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈਗਾ, ਕੋਈ ਪਰਚੀ ਦੀ ਫੀਸ ਨਹੀਂ, ਮੁਫਤ ਲੈਬ ਟੈਸਟ ਹੋਣਗੇ ਤੇ ਡੇਰੇ ਬਾਬਾ ਸੰਝਾ ਦਾਸ ਦੇ ਵਿੱਚ ਲੱਗਿਆ ਹੋਇਆ ਕੈਂਪ। ਤੁਹਾਨੂੰ ਅੱਜ ਦਿਖਾਉਣੇ ਆ, ਸਾਰਿਆਂ ਨਾਲ ਮਿਲਾਉਣੇ ਹੈਗੇ ਆ। ਸਾਡੇ ਸਾਰੇ ਮਰੀਜ਼ ਬੈਠੇ ਨੇ, ਦਵਾਈਆਂ ਲੈਣ ਪਹੁੰਚੇ ਹੋਏ ਨੇਗੇ। ਸਾਡੇ ਕਲੱਬ ਦੇ ਪ੍ਰਧਾਨ ਜੱਗਾ ਸਿੰਘ ਜੀ, ਜੰਬਾ ਸਿੰਘ ਜੀ, ਬਿੱਟੂ ਸਿੰਘ ਸਾਡੇ ਕਲੱਬ ਦੇ ਪ੍ਰਧਾਨ ਨੇ ਇਹ। ਬਲੱਡ ਟੈਸਟ ਵੀ ਹੋ ਰਹੇ ਨੇ ਜੀ ਤੇ ਦਵਾਈਆਂ ਨਾਲ ਨਾਲ ਜੀ ਸਾਰੀਆਂ ਫ੍ਰੀ ਹੋਣਗੀਆਂ। ਤੇ ਜੰਬਾ ਸਿੰਘ ਸਾਡੇ ਇਹ ਵੀ ਪ੍ਰਧਾਨ ਨੇ ਕਲੱਬ ਦੇ। ਤੇ ਸਾਡੇ ਡਾਕਟਰ ਸਾਹਿਬ ਬੈਠੇ ਨੇ, ਚੈੱਕਅਪ ਕਰਵਾ ਰਹੇ ਨੇ। ਤੇ ਸਾਡੇ ਚਿੱਤਰ ਸਿੰਘ ਜੀ ਨਾਲ ਦੀ ਨਾਲ ਰਿਪੋਰਟਾਂ ਵੀ ਦੇ ਜਾ ਰਹੇ ਨੇਗੇ। ਨਾਲ ਦੀ ਨਾਲ ਰਿਪੋਰਟਾਂ ਵੀ ਦੇ ਰਹੇ ਨੇ ਟੈਸਟ ਕਰਕੇ। ਡਾਕਟਰ ਜਵਾਹਰ ਸਿੰਘ ਦਿੱਲੀ ਹਸਪਤਾਲ ਤੋਂ ਜਨਰਲ ਮੈਡੀਕਲ ਤੇ ਸਰਜਰੀ। ਇਧਰ ਨਾਲ ਸਾਡੇ ਮੌਜੂਦਾ ਸਰਪੰਚ ਸਾਹਿਬ ਵੀ ਹਾਜ਼ਰ ਨੇ। ਠੀਕ ਹੈ ਜੀ। ਸਿੱਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਡੇਰੇ ਦੇ ਵਿੱਚ ਖੜੇ ਆਂਗੇ, ਕੈਂਪ ਲੱਗਿਆ ਹੋਇਆ ਤੇ ਨਾਲ ਸਰਪੰਚ ਸਾਹਿਬ, ਕਲੱਬ ਦੇ ਮੈਂਬਰ ਬਿੱਟੂ ਸਿੰਘ ਜੀ, ਤੇ ਆਪਾਂ ਇਹਨਾਂ ਤੋਂ ਸਾਰਿਆਂ ਤੋਂ ਲੈਣੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਜਿਹੜਾ ਕੈਂਪ ਲੱਗ ਰਿਹਾ ਜੀ, ਇਹਦੀ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ ਤੁਸੀਂ।
ਜਾਣਕਾਰੀ ਜੀ, ਇਹ ਕੈਂਪ ਨਾ ਚੜ੍ਹਦੀ ਕਲਾ ਵੈਲਫੇਅਰ ਕਲੱਬ ਤੇ ਬਾਬਾ ਜੀ ਵੱਲੋਂ ਤੇ ਨਗਰ ਵੱਲੋਂ ਸਾਰੇ ਸਾਂਝੇ ਲਾਇਆ ਗਿਆ ਜੀ।
ਅੱਛਾ ਜੀ।
ਤੇ ਮੁਫਤ ਚੈੱਕਅਪ ਕਰਿਆ ਜੀ ਤੇ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ।
ਅੱਛਾ ਜੀ।
ਹਾਂਜੀ, ਖੂਨ ਖੂਨ ਟੈਸਟ ਕੀਤੇ ਜਾਣਗੇ ਜੀ।
ਠੀਕ ਹੈ ਜੀ। ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਟੈਸਟ ਕੀਤੇ ਜਾਣਗੇ ਜੀ ਨਾਲ?
ਲਗਭਗ ਸਾਰੀਆਂ ਬਿਮਾਰੀਆਂ ਦੇ ਜੀ।
ਠੀਕ ਹੈ ਜੀ।
ਸਾਰੇ ਟੈਸਟ ਕੀਤੇ ਜਾਣਗੇ, ਦਵਾਈ ਫ੍ਰੀ ਹੈ ਜੀ।
ਤੇ ਕੈਂਪ ਜੀ ਕਿੰਨੇ ਟਾਈਮ ਬਾਅਦ ਚ ਲਵਾਇਆ ਜਾਂਦਾ ਜੀ ਪਿੰਡ ਦੇ ਵਿੱਚ?
ਕੈਂਪ ਲਗਾਤਾਰ ਲੱਗਦੇ ਰਹਿੰਦੇ ਜੀ, ਕਦੇ ਖੂਨਦਾਨ ਕੈਂਪ ਲਾਉਣੇ ਆ ਜੀ, ਕਦੇ ਅੱਖਾਂ ਵਾਸਤੇ ਕੈਂਪ ਤੇ ਕਦੇ ਇਹ ਮੁਫਤ ਦਵਾਈ ਵਾਲਾ ਤੇ ਚੈੱਕਅਪ ਵਾਲਾ ਕੈਂਪ ਜੀ, ਮੈਡੀਕਲ ਕੈਂਪ ਲੱਗਦੇ ਰਹਿੰਦੇ।
ਅੱਛਾ। ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਕੈਂਪ ਲਵਾਉਣ ਦੇ ਵਾਸਤੇ ਵੀ ਤੇ ਕੈਂਪ ਨੂੰ ਟਾਈਮ ਤੇ ਸਮਾਂ ਕੱਢਣ ਵਾਸਤੇ ਧੰਨਵਾਦ ਜੀ। ਹਾਂਜੀ, ਇੱਧਰ ਵੀ ਮਰੀਜ਼ ਬੈਠੇ ਨੇ ਸਾਰੇ ਤੇ ਕੈਂਪ ਲੱਗਿਆ ਹੋਇਆ, ਦਵਾਈਆਂ ਦੇਈ ਜਾ ਰਹੇ ਨੇਗੇ। ਹੁਣ ਇੱਧਰ ਇੱਧਰ ਡਾਕਟਰ ਸਾਹਿਬ ਬੈਠੇ ਨੇ। ਸਾਡੇ ਮਹਿੰਦਰ ਸਿੰਘ ਜੀ, ਕਲੱਬ ਦੇ ਪ੍ਰਧਾਨ ਜੱਗਾ ਸਿੰਘ, ਨਾਲ ਮੌਜੂਦਾ ਸਰਪੰਚ ਕਾਲਾ ਸਿੰਘ, ਜੰਬਾ ਸਿੰਘ। ਰਾਜੂ ਸਿੰਘ, ਇਹ ਵੀ ਕਲੱਬ ਦੇ ਪ੍ਰਧਾਨ ਨੇ ਸਾਡੇ, ਬਹੁਤ ਸਹਿਯੋਗ ਹੈ ਇਹਨਾਂ ਦਾ ਵੀ। ਹਾਂਜੀ, ਇਹ ਨੇ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨੇਗੇ, ਨਾਲ ਬਾਬਾ ਜੀ ਦੇ ਮਾਤਾ ਜੀ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ। ਹਾਂਜੀ ਸਰਪੰਚ ਸਾਹਿਬ ਜੀ, ਆਪਣੇ ਪਿੰਡ ਦੇ ਵਿੱਚ ਕੈਂਪ ਲੱਗ ਰਿਹਾ ਡੇਰੇ ਦੇ ਵਿੱਚ, ਤੁਸੀਂ ਇਹਨਾਂ ਬਾਰੇ ਕੁਝ ਬੋਲਣਾ ਚਾਹੋਗੇ ਜੀ?
ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ ਡਾਕਟਰਾਂ ਵੱਲੋਂ। ਜੋ ਵੀ ਵਿਚਾਰੇ ਗਰੀਬ ਘਰਾਂ ਦੇ ਹੁੰਦੇ ਨੇਗੇ, ਨਹੀਂ ਜਾਇਆ ਜਾਂਦਾ ਕਿਸੇ ਤੋਂ, ਨਹੀਂ ਆਪਦਾ ਬਜਟ ਚ ਆਉਂਦੀ ਦਵਾਈ, ਹਰ ਇੱਕ ਦੇ ਘਰ 'ਚ ਹੀ ਦਵਾਈ ਚੱਲਦੀ ਹੈ, ਦੋ ਦੋ ਤਿੰਨ ਤਿੰਨ ਮਰੀਜ਼ ਘਰ ਦੇ ਵਿੱਚ ਹੈਗੇ ਨੇ। ਬਹੁਤ ਵਧੀਆ ਉਪਰਾਲਾ ਜੀ ਕਲੱਬ ਵੱਲੋਂ ਕੀਤਾ ਗਿਆ ਜਿਹੜਾ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਇਹਨਾਂ ਦਾ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀ। ਇੰਨੇ ਸਾਰੇ ਇਹ ਜੀ ਦਵਾਈ ਲੈਣ ਵਾਸਤੇ ਬੈਠੇ ਨੇ। ਇੱਧਰ ਸਾਡੇ ਮੁੱਖ ਸੇਵਾਦਾਰ ਵੀ ਬੈਠੇ ਨੇ ਜੀ ਡੇਰੇ ਦੇ। ਇਹ ਨੇ ਸਾਡੇ ਡੇਰਾ ਸਾਹਿਬ ਦੇ ਜੀ ਹੈੱਡ ਗ੍ਰੰਥੀ ਸਾਹਿਬ ਬਾਬਾ ਜੀ।